ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਜਾਈ ਕੀਤੀ ਸੀਗੀ ਉਹ ਵੀ ਇਹ ਕਿਸਾਨ ਜਿਹੜੇ ਸਿੱਧੀ ਬਜਾਈ ਕਰਦੇ ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆ ਐਤਕਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਸਾਨੂੰ ਪਿਛਲੀ ਵਾਰ ਵੀ ਜਿੰਨਾ ਟੀਚਾ ਮਿਲਿਆ ਸੀ ਆਈ ਨਾਲੇ ਬਲਾਕਾਂ ਨੂੰ ਸਾਡੇ ਐਗਰੀਕਲਚਰ ਬਲਾਗ ਜਿਹੜੇ ਆ ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤਾਂ ਐਤਕਾ ਵੀ ਸਾਨੂੰ 5000 ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ ਉਹ ਅਸੀਂ ਸਦਾ ਪੂਰਾ ਕਰ ਲੈਣਾ ਮਿੰਦੂ ਖੁਸ਼ੀ ਹੈ ਕਿ ਕਿਸਾਨ ਚਾਹ ਦੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਇਹਨਾਂ ਦਾ ਖਰਚਾ ਵੀ ਘੱਟ ਹੋਇਆ ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਸਾਡਾ ਕਿਸਾਨ ਵੀ ਇਹ ਕੇਰਨੂ ਦੇ ਵਿੱਚ ਬਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ 4-500 ਏਕੜ ਕੱਲੇ ਨੇ ਸਾਡੇ ਇਲਾਕੇ ਦੇ ਵਿੱਚ ਸਜੋਗ ਕੀਤਾ ਸੀਗਾ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਦੇ ਲਿਗੀਆਂ ਇੱਕ ਦੀ ਕਰਤੇ ਡਿਪਾਰਟਮੈਂਟੋਂ ਚੁੰਡੀ ਵਾਲੀਆਂ ਮਸ਼ੀਨਾਂ ਦੇ ਉਹਦਾ ਫਾਇਦਾ ਠਾ ਤੇ ਇਹ ਜਿਹੜੇ ਸਾਡੇ ਕਿਸਾਨ ਵੀ ਦੇ ਜੀ ਆਪਾਂ ਅਜਨਾਲਾ ਵਿਦਾਨ ਸਭਾ ਹਲਕੇ ਦੇ ਪਿੰਡ ਮਾਜੀ ਬੀਆਂ ਆਰਾਪੁਰ ਇਹ ਸਦੋਗਾਜੀ ਉਸ ਏਰੀਆ ਦੇ ਵਿੱਚ ਆ ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਜਾਈ ਕੀਤੀ ਸੀਗੀ ਉਹਨ ਵੀ ਇਹ ਕਿਸਾਨ ਜਿਹੜੇ ਸਿੱਧੀ ਬਜਾਈ ਕਰਦੇ ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆ ਐਤਕਾ ਵੀ ਬਹੁਤ ਵਧੀਆ ਰਿਜ਼ਲਟ ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਸਾਨੂੰ ਪਿਛਲੀ ਵਾਰ ਵੀ ਜਿੰਨਾ ਟੀਚਾ ਮਿਲਿਆ ਸੀ ਆਈ ਨਾਲੇ ਬਲਾਕਾਂ ਨੂੰ ਸਾਡੇ ਐਗਰੀਕਲਚਰ ਬਲਾਗ ਜਿਹੜੇ ਆ ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤਾਂ ਐਤਕਾ ਵੀ ਸਾਨੂੰ 5000 ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ ਉਹ ਅਸੀਂ ਸਾਰਾ ਪੂਰਾ ਕਰ ਲੈਣਾ ਔਰ ਮੈਨੂੰ ਖੁਸ਼ੀ ਆ ਕਿ ਕਿਸਾਨ ਚਾਹ ਦੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਦੀ ਇਨ ਦਾ ਖਰਚਾ ਵੀ ਘੱਟ ਹੋਇਆ ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਸੋ ਮੈਂ ਇਸ ਕਰਕੇ ਇਹਨਾਂ ਨੂੰ ਸਲਮਾਨਤ ਕਰਨਾ ਇਹ ਜਿਹੜਾ ਸਾਡਾ ਕਿਸਾਨ ਵੀਰ ਆ ਇਹ ਕੇਰਨੂ ਦੇ ਵਿੱਚ ਬਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ 4-500 ਏਕੜ ਇਕੱਲੇ ਨੇ ਸਾਦੇ ਇਲਾਕੇ ਦੇ ਵਿੱਚ ਸਹਿਯੋਗ ਕੀਤਾ ਸੀਗਾ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਦੇ ਲਿਗੀਆਂ ਇੱਕ ਦੀ ਕਰਤੇ ਡਿਪਾਰਟਮੈਂਟੋਂ ਚੁੰਡੀ ਵਾਲੀਆਂ ਮਸ਼ੀਨਾਂ ਦੇ ਉਹਦਾ ਫਾਇਦਾ ਠਾ ਦੇ ਉਹ ਸਾਦੇ ਦੀ ਮਤ ਕਰਦੇ ਜੋ ਜੈਨੂਮ ਇਹਨਾਂ ਦਾ ਆਪਣੇ ਲੈਂਦੇ ਆ ਖਰਾਬੜਾ ਅਦੇ ਸਭ ਦਾ ਮਤਲਬ ਆਪਣੇ ਇਲਾਕੇ ਦੇ ਵਿੱਚ ਬਾਦੂ ਬਜਾਈ ਜਿਹੜੀ ਹੈ ਕਦੇ ਜਾਂਦੇ ਆ ਪਾਣੀ ਦੇ ਵੀ ਕਾਫੀ ਬਚਤ ਹੁੰਦੀ ਹੈ ਬਹੁਤ ਜ਼ਿਆਦਾ ਬਚਤ ਹੁੰਦੀ ਮੇਰੀ ਸਭ ਕਿਸਾਨਾਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਜਿਹੜਾ ਤੁਸੀਂ ਬਜਾਈ ਦੇ ਉੱਤੇ ਮਤਲਬ ਜਿਹੜੀਆਂ ਆ ਜ਼ਮੀਨਾਂ ਤਾਂ ਸਿੱਧੀ ਬਜਾਈ ਵਾਲੀ ਆ ਹਾਂ ਜ਼ਮੀਨ-ਜ਼ਮੀਨ ਦਾ ਫੱਕਿਆ ਜਿੱਦਾਂ ਸਾਡੇ ਵਾਲੀ ਇਹਦੀ ਚ ਲੋਈ ਬੜੀ ਆ ਲੋਈ ਚ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ ਪਰ ਜਿੱਥੇ ਹੋ ਸਕਦੀ ਹੈ ਉੱਥੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਸਿੱਧੀ ਬਜਾਈ ਜਿਹੜੀ ਕਰੋ ਤਾਂ ਜੋ ਪਾਣੀ ਵੀ ਬਚੇ ਤੋਂ ਨਾਲ ਦਾ ਖਰਚਾ ਵੀ ਘਟਾ ਆਵੇ ਉਹਨਾਂ ਦਾ ਆਮਦਨ ਵੀ ਜਾਂਦੀ ਹੋਵੇ ਹਾਂ ਤੇ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ ਕੀ ਕਹਿਣਾ ਚਾਹੁੰਦੇ ਸਰਦਾਰ ਬਜੇਤਰ ਸਿੰਘ ਪਿੰਡ ਸ਼ੇਕ ਭੱਟੀ ਜੱਟਾਂ ਵਾਲੇ ਬਹੁਤ ਵਧੀਆ ਲੱਗ ਰਿਹਾ ਜੀ ਮੰਤਰੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ ਬਾਕੀ ਅਸੀਂ ਪਿਛਲੇ ਸਾਲ ਵਿੱਚ ਉਹ ਨਦੀ ਬਿਜਾਈ ਕੀਤੀ ਸੀ ਬਹੁਤ ਵਧੀਆ ਰਿਸਪੌਂਸ ਮਿਲਿਆ ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਹੈ ਬਹੁਤ ਵਧੀਆ ਲੱਗ ਰਿਹਾ ਹੋਰ ਨਕਸ਼ਾ ਨੂੰ ਕੀ ਫੀਲ ਕਰੋਗੇ ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਆ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲੋ